बिक्रम एक बहुत ही कंट्रोवर्शियल टॉपिक है और ज्यादा कंट्रोवर्शियल बनता जा रहा है विक्रम सिंह मजिठिया जी जमानत मिल गई है है कि यह जमानत मान सुप्रीम कोर्ट वालों गई है तो दो ऑर्डर आया मैं ऑर्डर की कापी पढ़ी है परसों तो मैं नहीं बोल रहा सी क्योंकि जो तक तथ्य नहीं देख ले जान जाक कोई टीका टिप्पणी नहीं करनी चाहिए है यह क्लियर है ਕਿ ਜਦੋਂ 5 6 2025 ਨੂੰ ਮਤਲਬ 7 ਮਹੀਨੇ ਪਹਿਲਾਂ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ ਉਦੋਂ ਵੀ ਮੈਂ ਆਪਣੇ ਫੇਸਬੁੱਕ ਤੇ ਕਿਹਾ ਸੀ ਕਿ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੇਰਾ ਜਨਮ ਜਨਮਾਂਤਰ ਦਾ ਮਤਭੇਦ ਰਹੇਗਾ ਮਤਭੇਦ ਕੋਈ ਮੇਰਾ ਨਿੱਜੀ ਨਹੀਂ ਮਤਭੇਦ ਕੋਈ ਰਾਜਨੀਤਿਕ ਨਹੀਂ ਇਹ ਵਿਚਾਰਧਾਰਾ ਦਾ ਮਤਭੇਦ ਹੈ ਆਈਡੀਓਲੋਜੀਕਲ ਮਤਭੇਦ ਹੈ ਆਈਡੀਓਲੋਜੀ ਦਾ ਹੈ ਠੀਕ ਹੈ ਗੱਲ ਇਹ ਹੈ कि हूँ जमानत मिली है सात महीने बाद ठीक है जो सुप्रीम कोर्ट ने जो टिप्पणी की है तकरीबन ऐसे दे मिलता जुलता अपनी फेसबुक पर मैं लिखा हो भी मैं लिखिया हो कि बिक्रम मजिठिया के मेरा हमेशा मतभेद रहेगा तो एक बार नहीं मैं तीन बारी लिखिया उस दिन का मेरा फेसबुक पढ़ सकते हो ठीक है उन्होंने वाइफ के न जो बदसलूकी गई मैं उस निखेधी जरूर की है और देखो असी ते बे मुजरिम फिर गैंगस्टर भी फटते हैं लेकिन उन्होंने परिवारिक मैंबरों असर तंग परेशान नहीं करते कदम कर भी नहीं किया जिसने गलती की है उसू जो मर्जी करो कानून उन्होंने सजा दिलवाओ लेकिन परिवार के नाल कोई बदसलूकी नहीं होनी चाहिए तो मैं परिवार नाल जो बदसलूकी हुई सी उस, उस दे मैं टिप्पणी की गल यह है कि मानजोग सुप्रीम कोर्ट ने भी क्लीयर कर दिता कि बिक्रम सिंह मिठियां जमानत मिली हुई सी किस केस के लिए करता हूँ ये जरा केस है ਜੋ 7 ਮਹੀਨੇ ਪਹਿਲਾਂ ਦਰਜ ਹੋਇਆ ਸੀ ਵਿਜੀਲੈਂਸ ਬਲੌਕ ਇਹ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਸੀ ਜੋ ਕਿ ਮੈਂ ਸਿੰਪਲੀ ਕਿਹਾ ਸੀ ਉਹ ਵਿਕਰਮ ਮਜੀਠੀਆ ਤੇ ਲਾਗੂ ਨਹੀਂ ਹੁੰਦਾ ਠੀਕ ਜੋ ਡਰੱਗਸ ਦਾ ਕੇਸ ਹੈ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਮੌਜੂਦਾ ਸਰਕਾਰੀ ਤੰਤਰ ਦੇ ਖਾਸ ਕਰ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਫਸਲੀ ਬਟੇਰ ਲੋਕ ਨੇ ਉਹਦੇ ਵਿੱਚ ਦੋ ਮੰਤਰੀ ਵੀ ਸ਼ਾਮਿਲ ਨੇ ਜੋ ਮੇਰੀਆਂ ਫੋਟੋਆਂ ਲਗਾ ਲਗਾ ਕੇ ਇਲੈਕਸ਼ਨ ਲੜੇ ਸੀ ਉਹਨਾਂ ਨੇ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਨੇ ਵਿਕਰਮ ਮਜੀਠੀਆ ਦੀ ਸਪੋਰਟ ਕੀਤੀ ਜਾਂ ਉਹਨਾਂ ਦਾ ਹੱਕ ਦੇ ਵਿੱਚ ਗਲਤ ਕੀਤੀ ਤੁਸੀਂ ਦੇਖ ਲਓ ਮੇਰਾ ਫੇਸਬੁਕ ਉਹਦੇ ਸਾਹਮਣੇ ਕਿੱਥੇ ਗਲ ਕੀਤੀ ਲੇਕਿਨ ਇਹ ਕਲੀਅਰ ਹੈ ਕਿ ਜਦੋਂ ਇਹ ਸਰਕਾਰ ਬਣੀ ਸੀ ਭਗਵੰਤ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਸੀ ਉਦੋਂ ਵਿਕਰਮਜੀਤਿਆ ਜੇਲ੍ਹ ਦੇ ਵਿੱਚ ਸੀਗੇ ਤੇ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਦੋਂ ਉਹਨਾਂ ਦੇ ਉੱਤੇ ਡਰੱਗਸ ਦਾ ਐਫ ਆਈ ਆਰ ਹੋਇਆ ਸੀ ਇਹ ਡੇਟ ਸੀਗਾ 20 ਤਰੀਕ 20 ਤਰੀਕ ਦਸੰਬਰ ਦਾ ਮਹੀਨਾ ਸੀ 2021 ਦਾ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ 20 ਤਰੀਕ ਦਸੰਬਰ ਦਾ ਮਹੀਨਾ FIR ਨੰਬਰ 2 ਪੰਜਾਬ ਸਟੇਟ ਕ੍ਰਾਈਮ ਸੈੱਲ ਦੇ ਵਿੱਚ ਇਹ ਮੁਕਦਮਾ ਦਰਜ ਹੋਇਆ ਸੀ ਐਡਰੈਕਟ ਦਾ ਕੇਸ ਸੀਗਾ ਤੇ ਇਲੈਕਸ਼ਨ ਵਾਸਤੇ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਰਾਹਤ ਮਿਲੀ ਸੀ ਕਿ ਇਲੈਕਸ਼ਨ ਤੱਕ ਉਹ ਬਾਹਰ ਰਹਿ ਸਕਦੇ ਨੇ ਤੇ ਉਹ 24 ਤਰੀਕ ਨੂੰ 24 ਫਰਵਰੀ ਕਿਉਂਕਿ 20 ਫਰਵਰੀ 2022 ਨੂੰ ਇਲੈਕਸ਼ਨ ਹੋ ਗਿਆ ਤੇ 24 ਫਰਵਰੀ ਨੂੰ ਵਿਕ੍ਰਮ ਮਜੀਠੀਆ ਨੇ ਸਰੈਂਡਰ ਕੀਤਾ ਮਾਰਚ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਬਣੇ ਤੇ ਇਹ ਕਲੀਅਰ ਹੈ ਕਿ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ ਨੇ ਉਦੋਂ ਵਿਕ੍ਰਮ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ ਔਰ ਡਰੱਗਸ ਦੇ ਕੇਸ ਦੇ ਵਿੱਚ ਉਸ ਤੋਂ ਬਾਅਦ ਦੇਖੋ ਡਰੱਗਸ ਦੇ ਕੇਸ ਦੇ ਵਿੱਚ 10 ਅਗਸਤ 2022 ਨੂੰ ਵਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਰਹੀ ਹੈ ਔਰ ਮੈਂ ਇਹੀ ਕਿਹਾ ਸੀ ਨਾ ਕਿ ਇਹ ਸਰਕਾਰੀ ਤੰਤਰ ਨੇ ਔਰ ਸਰਕਾਰੀ ਤੰਤਰ ਕਿਸ ਦਾ ਭਗਵੰਤ ਮਾਨ ਜੀ ਦਾ ਸਰਕਾਰੀ ਤੰਤਰ ਸਰਕਾਰੀ ਤੰਤਰ ਨੇ ਇਹ ਜ਼ਮਾਨਤ ਕਰਵਾਈ ਸੀਗੇ ਮੈਂ ਇਹ ਵੀ ਕਿਹਾ ਸੀ ਕਿ ਕਿਹਨਾ ਹਾਲਾਤਾਂ ਦੇ ਵਿੱਚ ਇਹ ਜ਼ਮਾਨਤ ਕਰਵਾਈ ਗਈ ਨਾ ਤੁਸੀਂ ਉਹ ਦੋ ਰਿਮਾਂਡ ਲਿਆ ਨਾ ਕੋਈ ਚਲਾਨ ਦਿੱਤਾ ਨਾ ਕੋਈ ਪੁੱਛਗਿੱਛ ਹੋਈ ਤੇ ਜਦੋਂ ਮਾਨਯੋਗ ਹਾਈ ਕੋਰਟ ਨੇ 10 ਅਗਸਤ 2022 ਨੂੰ ਪੁੱਛਿਆ ਕਿ ਤੁਸੀਂ ਕੋਈ ਰਿਮਾਂਡ ਲੈਣਾ ਹੈ ਕੋਈ ਚਲਾਨ ਦੇਣਾ ਹੈ ਕਿ ਕੋਈ ਜਵਾਬ ਨਹੀਂ ਸ਼ਿਕਾਇਤਾਂ ਦੇ ਵਕੀਲ ਸਾਹਿਬਾਨ ਜਿਹੜੇ ਸੀ ਕੋਈ ਜਵਾਬ ਇਹਨਾਂ ਦੇ ਕੋਲ ਨਹੀਂ ਸੀਗਾ ਤੇ ਇਸ ਤੋਂ ਇਹ ਸਿੱਧਾ ਸਾਫ ਜਾਹਿਰ ਹੁੰਦਾ ਹੈ ਕਿ ਇਹ ਜ਼ਮਾਨਤ ਕਰਵਾਈ ਗਈ ਸੀ ਠੀਕ ਹੈ ਉਦੋਂ ਇੱਕ ਚੀਫ ਮਿਨਿਸਟਰ ਹੁੰਦੇ ਸੀ ਭਗਵੰਤ ਮਾਨ ਜੀ ਤੇ ਇੱਕ ਸੁਪਰ ਚੀਫ ਮਿਨਿਸਟਰ ਵੀ ਹੁੰਦੇ ਸੀ ਉਹ ਪਤਾ ਨਹੀਂ ਕਿੱਥੇ ਚਲੇ ਗਏ ਠੀਕ ਹੈ ਰਾਘਵ ਚੱਢਾ ਜੀ ਤੇ ਇਸ ਜ਼ਮਾਨਤ ਦੇ ਬਾਰੇ ਸਭ ਤੋਂ ਜ਼ਿਆਦਾ ਭਗਵੰਤ ਮਾਨ ਜੀ ਬੋਲ ਸਕਦੇ ਨੇ ਜਾਂ ਰਾਘਵ ਚੱਢਾ ਜੀ ਦੱਸ ਸਕਦੇ ਨੇ ਕਿਉਂ ਕਿਉਂਕਿ ਜੋ ਸੁਪਰੀਮੋ ਮਾਨ ਸਾਹਿਬ ਨੇ ਜੋ ਸੁਪਰੀਮੋ ਦਿੱਲੀ ਵਾਲੇ ਸੀਗੇ ਉਹਨਾਂ ਨੇ ਤਾਂ ਵਿਕਰਮ ਮੁਜੀਠੀਆ ਕੋਲੋਂ ਮਾਫੀ ਵੀ ਮੰਗੀ ਸੀ ਤੇ 10 ਅਗਸਤ ਨੂੰ ਜਦੋਂ ਜਮਾਨਤ ਕਰਾ ਦਿੱਤੀ ਗਈ ਉਦੋਂ ਕੋਈ ਰਿਮਾਂਡ ਨਹੀਂ ਕੋਈ ਪੁੱਛਗਿੱਛ ਨਹੀਂ ਉਹ ਡਰੱਗਸ ਦਾ ਕੇਸ ਸੀਗਾ ਠੀਕ ਜਦੋਂ ਸੁਪਰ ਸੀਐਮ ਰਾਘਵ ਚੱਢਾ ਜੀ ਪੰਜਾਬ ਦੀ ਸੀਨ ਤੋਂ ਆਊਟ ਹੋ ਗਏ ਔਰ ਵਿਕਰਮ ਮੁਜੀਠੀਆ ਨੇ ਨਿੱਜੀ ਟਿੱਪਣੀ ਕਰਨੀ ਸ਼ੁਰੂ ਕਰ ਦਿੱਤੀ ਮਾਨ ਸਾਹਿਬ ਦੇ ਖਿਲਾਫ ਖਾਸ ਕਰਕੇ ਜੋ ਤਹਾਲ ਡੈਮ ਦਾ ਮਸਲਾ ਸੀ ਜਾਂ ਉਹਨਾਂ ਦਾ ਪਰਿਵਾਰਿਕ ਮਸਲਾ ਸੀ ਜੋ ਉਹਨਾਂ ਦੇ ਬੱਚੇ ਅਮਰੀਕਾ ਦੇ ਵਿੱਚ ਹੁੰਦੇ ਨੇ ਇਹ ਸਾਰੀ ਟਿੱਪਣੀ ਜਦੋਂ ਵਿਕਰਮ ਮੁੰਜੀਠੀਆ ਨੇ ਸ਼ੁਰੂ ਕੀਤੀ ਤਾਂ ਨਿੱਜੀ ਖੁੰਧਕੜਨ ਵਾਸਤੇ ਉਹਨਾਂ ਨੇ ਇੱਕ ਕੇਸ ਦਰਜ ਕੀਤਾ ਵਿਜਿਲੈਂਸ ਦਾ ਜੋ ਕਿ ਕੇਸ ਬੰਦਾ ਨਹੀਂ ਹੈ ਮੈਂ ਚੈਲੰਜ ਕਰਦਾ ਹਾਂ ਤੁਸੀਂ ਵੀ ਇੱਥੇ ਹੋ ਮੈਂ ਵੀ ਇੱਥੇ ਹਾਂ ਅਦਾਲਤ ਦੇ ਵਿੱਚ ਕੇਸ ਚੱਲਿਆ ਗਿਆ ਹੈ ਤੇ ਅਦਾਲਤ ਦੇ ਵਿੱਚ ਇਸ ਕੇਸ ਇਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ ਤੇ ਬੰਨਣਾ ਕੁਝ ਵੀ ਨਹੀਂ ਹੈ ਕਿਉਂਕਿ ਇਹ ਕੇਸ ਕਿਉਂਕਿ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਪੜਨਤ ਹੋਈ ਹੈ ਤੇ ਇਹ ਕੇਸ ਨਹੀਂ ਬੰਦਾ ਹੈ ਤੇ ਤੁਸੀਂ ਰਾਜਨਾਮਾ ਕੀਤਾ ਡਰੱਗਸ ਦੇ ਕੇਸ ਦੇ ਵਿੱਚ ਰਾਜਨਾਮਾ ਕੀਤਾ ਤੁਸੀਂ ਬਰਗਾੜੀ ਬੇਅਦਬੀ ਦੇ ਕੇਸ ਦੇ ਵਿੱਚ ਇਨਾ ਕਿਸਾਨ ਦੇ ਵਿੱਚ ਹੋ ਗਿਆ ਤੁਹਾਡਾ ਰਾਜੀਨਾਮਾ ਤੇ ਰਾਜੀਨਾਮੇ ਤੋਂ ਬਾਅਦ ਤੁਸੀਂ ਨਿਜੀ ਖੁੰਦਕ ਦੇ ਵਿੱਚ ਇੱਕ ਨਵਾਂ ਕੇਸ ਤੁਸੀਂ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਦਰਜ ਕਰਾਇਆ ਔਰ ਤੁਸੀਂ ਦੇਖ ਲੈਣਾ ਇਹਦੇ ਵਿੱਚ ਕਦੇ ਵੀ ਸਜ਼ਾ ਨਹੀਂ ਹੋ ਸਕਦੀ ਹੈ ਕੋਈ ਨਹੀਂ ਸਕਦੀ ਅੱਜ ਵੀ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਇਹ ਆਰਡਰ ਪਾਸ ਕੀਤਾ ਤੁਸੀਂ ਪੜ੍ਹ ਸਕਦੇ ਹੋ ਤਾਂ ਉਹਨਾਂ ਨੇ ਇਹ ਕਿਹਾ ਕਿ ਕਿ 2021 ਦਾ ਕੇਸ ਹੈ 10 ਅਗਸਤ 2022 ਨੂੰ ਜ਼ਮਾਨਤ ਮਿਲ ਗਈ ਹੈ ਔਰ 4 ਸਾਲ ਤੋਂ ਜ਼ਿਆਦਾ ਬੀਤ ਗਏ ਫਿਰ ਵੀ ਤੁਸੀਂ ਚਲਾਨ ਨਹੀਂ ਦਿੱਤਾ ਇਸ ਕੇਸ ਦੇ ਵਿੱਚ ਡਰੱਗਸ ਦੇ ਕੇਸ ਦੇ ਵਿੱਚ ਚਲਾਨ ਨਹੀਂ ਦਿੱਤਾ ਇੱਕ ਚੀਜ਼ ਮੈਂ ਹੋਰ ਕਹਾਂਗਾ ਕਿ ਵਿਕਰਮ ਮਜੀਠੀਆ ਦੇ ਟਾਈਮ ਚਾਹੇ ਉਹਨਾਂ ਨੇ ਆਪ ਜਾਂ ਉਹਨਾਂ ਦੇ ਜਿਹੜੇ ਸਿਪਾਹਸਾਲਾਰ ਸੀਗੇ ਬਹੁਤ ਸਾਰੀ ਟੀਮ ਸੀਗੀ ਲੋਕਾਂ ਦੇ ਉੱਤੇ ਅਨਿਆਇ ਅਤਿਆਚਾਰ ਬਹੁਤ ਜ਼ਿਆਦਾ ਹੋਇਆ ਬਹੁਤ ਜ਼ਿਆਦਾ ਅਨਿਆਇ ਅਤਿਆਚਾਰ ਹੋਇਆ ਤੇ ਇਸ ਕਰਕੇ ਵਿਕਰਮ ਮਜੀਠੀਆ ਨੂੰ ਕਿਸੇ ਪਾਸਿਓਂ ਸਿੰਪੈਥੀ ਪੰਜਾਬ ਦੇ ਵਿੱਚ ਨਹੀਂ ਮਿਲਦੀ ਨਾ ਮਿਲ ਸਕਦੀ ਹੈ ਕਿਉਂ ਕਿ ਜੋ ਅਨਿਆਇ ਅਤਿਆਚਾਰ ਉਹ ਹੋਇਆ ਉਹ ਵਿਕਰਮ ਮਜੀਠੀਆ ਦੀ ਹੀ ਜ਼ਿੰਮੇਵਾਰੀ ਬੰਦੀ ਹੈ ਭਾਵੇਂ ਕਿਸੇ ਨੇ ਵੀ ਕੀਤਾ ਇਹ ਵੱਖਰੀ ਗੱਲ ਹੈ ਕਿ ਜੋ ਕਰਨ ਤੇ ਕਰਾਉਣ ਵਾਲੇ ਲੋਕ ਸੀਗੇ ਉਹਨਾਂ ਦੇ ਨਾਲ ਵਾਲੇ ਉਹ ਆਜ ਮਾਨ ਸਾਹਿਬ ਦੇ ਕਾਫੀ ਨਜ਼ਦੀਕ ਆ ਗਏ ਨੇ ਸਰਕਾਰੀ ਤੰਤਰ ਦੇ ਕਾਫੀ ਨਜ਼ਦੀਕ ਆ ਗਏ ਨੇ ਤਾਂ ਇੱਕ ਵਿਅਕਤੀ ਨੂੰ ਤਾਂ ਮਾਨ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਪਹਿਲਾ ਕੈਂਡੀਡੇਟ ਵੀ ਡਿਕਲੇਅਰ ਕਰ ਦਿੱਤਾ ਤਾਂ ਜੇਕਰ ਉਹ ਲੋਕ ਚੰਗੇ ਵਿਕਰਮ ਮਜੀਠੀਆ ਮਾਲਾ ਇਹ ਗੱਲ ਸਮਝ ਤੋ ਪਰੇ ਦੀ ਹੈ ਤੇ ਤੁਸੀਂ ਬਾਰ-ਬਾਰ ਕਹ ਰਹੇ ਹੋ ਨਸ਼ਿਆਂ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਇਹ ਕਾਰਵਾਈ ਨਸ਼ਿਆਂ ਦੇ ਖਿਲਾਫ ਨਹੀਂ ਹੈ ਮਸੀਹਾ ਦੇ ਖਿਲਾਫ ਜੇਕਰ ਕੋਈ ਕਾਨੂੰਨੀ ਕਾਰਵਾਈ ਹੁੰਦੀ ਤਾਂ ਤੁਸੀਂ ਇਸ ਕੇਸ ਦੇ ਵਿੱਚ ਮੰਨ ਲਓ ਫਰਵਰੀ ਮਹੀਨੇ ਤੋਂ ਉਹ ਜੇਲ੍ਹ ਦੇ ਵਿੱਚ ਸੀਗੇ ਮਾਰਚ ਦੇ ਵਿੱਚ ਤੁਸੀਂ ਆ ਗਏ ਤੇ ਮਾਰਚ ਤੋਂ ਬਾਅਦ ਅਪ੍ਰੈਲ ਮਈ ਜੂਨ ਜੁਲਾਈ ਅਗਸਤ ਤੁਸੀਂ ਇੱਕ ਵਾਰੀ ਤਾਂ ਪੁੱਛਗਿਛ ਕਰਾ ਸਕਦੇ ਸੀ ਰਿਮਾਂਡ ਲੈ ਸਕਦੇ ਸੀ ਤੁਸੀਂ ਰਿਮਾਂਡ ਲਿਆ ਨਹੀਂ ਇਹ ਮਾਂਜੋਬ ਹਾਈ ਕੋਰਟ ਦਾ ਆਰਡਰ ਮੇਰੇ ਸਾਹਮਣੇ ਹੈ ਔਰ ਤੁਸੀਂ ਦੇਖ ਸਕਦੇ ਹੋ ਕੋਈ ਪੰਨਾ ਦੋ ਪੰਨਾ ਦਾ ਆਰਡਰ ਨਹੀਂ ਹੈ ਇਹ 26 ਪੰਨਿਆਂ ਦਾ ਆਰਡਰ ਹੈ 26 ਪੇਜ ਨੇ ਇਹਦੇ ਵਿੱਚ ਤੇ ਹਰ ਚੀਜ਼ ਇਸ ਕੇਸ ਦੀ ਇਹਦੇ ਵਿੱਚ ਲਿਖੀ ਹੋਈ ਹੈ ਮੇਰਾ ਇਹ ਕਹਿਣਾ ਹੈ ਕਿ ਬਰਗਾੜੀ ਦੇ ਵਿੱਚ ਤੁਸੀਂ ਸਮਝੌਤਾ ਕੀਤਾ ਇਹਨਾਂ ਇੱਕ ਡਰੱਗਸ ਦੇ ਕਿਸਾਨ ਦੇ ਵਿੱਚ ਤੁਸੀਂ ਸਮਝੌਤਾ ਕੀਤਾ ਤੇ ਇੱਕ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਤੁਸੀਂ ਦਰਜ ਕੀਤਾ ਇਹ ਚੀਜ਼ ਜੋ ਹੈ ਇਹ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਤੇ ਮੇਰੀ ਜੋ ਉਦੋਂ ਦੀ ਟਿੱਪਣੀ ਹੈ ਇਹ ਤਕਰੀਬਨ ਤਕਰੀਬਨ ਮੇਲ ਖਾਂਦਾ ਹੈ ਗੱਲ ਆ ਜਾਂਦੀ ਹੈ ਪੁਲਿਸ ਦੀ ਜਦੋਂ ਪੁਲਿਸ ਅਫਸਰ इन्हनाम लग जाएंगे जो मेन केस है जेनविन केस है उधर किसी ने तप्तीश नहीं करनी जो पोलीटल विंडेटा का केस है उधर पुलिस तंत्र जो लग जाता है तो फिर होंगे की है गैंगस्टर हावी हो जाते हैं गैगस्टरवाद आ जाता है फिरौती आज इंडस्ट्री बनी हुई है फिरोजपुर तो ही ले लो पट्टी तरन तारण अमृतसर बटाला गुरदासपुर जलंधर बाकी एरिए होगा लेकिन इधर तक फिरौती इंडस्ट्री बनी हुई है तो आए दिन मर्डर हो रहा है ਆਦਮੀ ਤੇ ਜਾਣਦੇ ਕੋਈ ਕੀਮਤ ਨਹੀਂ ਕਿਉਂ ਕਿ ਪੁਲਿਸ तंत्र ਉਲਝਰ ਲਗਿਆ ਹੋਇਆ ਹੈ ਨਾਲ ਹੀ ਤੁਸੀਂ ਦੇਖੋ ਕੁਸ਼ਮਾ ਪਹਿਲਾਂ ਇਹ ਪੰਜਾਬ ਕੇਸਰੀ ਇੱਕ ਅਖਬਾਰ ਹੈ ਜਾਨਾ ਮਾਨਾ ਅਖਬਾਰ ਹੈ ਇਹਨਾਂ ਦੇ ਜੋ ਪ੍ਰਬੰਧਕ ਜਾਂ ਸੰਪਾਦਕ ਨੇ ਉਹਨਾਂ ਦੇ ਖਿਲਾਫੇ ਮੁਕਦਮੇ ਦਰਜ ਹੋਏ ਤੇ ਸਰਕਾਰ ਦੇ ਜਿੰਨੇ ਵੀ ਮਹੱਤਵ ਦੇ ਹੁੰਦੇ ਨੇ ਸਾਰੇ ਮਹੱਤਵਿਆਂ ਨੂੰ ਉਸ ਪਾਸੇ ਲਗਾ ਦਿੱਤਾ ਗਿਆ ਇਹ ਵੀ ਇੱਕ ਵੈਂਡਟਾ ਸੀਗਾ ਉਸ ਤੋਂ ਪਹਿਲਾਂ ਦਿੱਲੀ ਅਸੈਂਬਲੀ ਦੇ ਵਿੱਚ ਇੱਕ ਲੀਡਰ ਨੇ ਕੋਈ ਗਲਤੀ ਕੀਤੀ ਸੀ ਤੇ ਉਸ ਦੇ ਉੱਤੇ ਰੋਲਰ ਅਪਾ ਹੋਇਆ ਸੀ ਕਿਉਂਕਿ ਉਹਦੇ ਵਿੱਚ ਗੁਰੂ ਸਾਹਿਬਾਨ ਦਾ ਕੁਝ ਜ਼ਿਕਰ ਆਇਆ ਸੀ ਦਿੱਲੀ ਦੀ ਅਸੈਂਬਲੀ ਕਹ ਰਹੀ ਹੈ ਕਿ ਵੀਡੀਓ ਸਹੀ ਹੈ ਤੇ ਪੰਜਾਬ ਦੇ ਵਿੱਚ ਉਹ ਵੀ ਜਲੰਧਰ ਦੇ ਵਿੱਚ ਆਊਟ ਆਫ ਜੂਰਿਸਡਿਕਸ਼ਨ ਪੁਲਿਸ ਨੇ ਕੇਸ ਬਣਾਇਆ ਨਹੀਂ ਕਹਾਂਗਾ ਖਾਸ ਕਰ ਪੁਲਿਸ ਅਫਸਰਾਂ ਨੂੰ ਅਸੀਂ ਵੀ ਪੁਲਿਸ ਅਫਸਰ ਰਹੇ ਹਾਂ ਕਿ ਤੁਸੀਂ ਗਲਤ ਕੰਮਾਂ ਦੇ ਪਾਸੇ ਕਿਉਂ ਜਾ ਰਹੇ ਹੋ ਮੈਂ ਅੱਜ ਵੀ ਕਹਾਂਗਾ ਕਿ ਜੇਕਰ ਤੁਸੀਂ ਤਪਤੀਸ਼ ਕਰਨੀ ਹੈ ਤਾਂ ਜਿਹੜਾ ਡਰੱਗਸ ਦਾ ਕੇਸ ਹੈ ਨਾ ਇਸ ਕੇਸ ਦੀ ਤਫतीश ਕਰ ਲੋ 4 ਸਾਲ ਬੀਤ ਗਿਆ ਤੁਸੀਂ ਕਰ ਵੀ ਨਹੀਂ ਸਕਦੇ ਮੈਨੂੰ ਪੂਰਾ ਯਕੀਨ ਹੈ ਕਿ ਹੁਣ ਤੁਸੀਂ ਨਹੀਂ ਕਰ ਸਕਦੇ ਔਰ ਜਦੋਂ ਪੋਲਿਟੀਕਲ ਵਿੰਡਟਾ ਦੀ ਗੱਲ ਆਉਂਦੀ ਹੈ ਤਾਂ ਤੁਰੰਤ 1% ਤੋਂ ਜ਼ਿਆਦਾ ਪੁਲਿਸ ਵਾਲੇ ਨਹੀਂ ਹੋਣਗੇ ਇਸ ਤਰ੍ਹਾਂ ਦੇ ਜੋ ਇਹ ਸਾਰਾ ਕੰਮ ਕਰਦੇ ਨੇ ਤੇ 99% ਜੋ ਪੁਲਿਸ ਵਾਲੇ ਹੁੰਦੇ ਨੇ ਉਹ ਮੂਕ ਦਰਸ਼ਕ ਬਣ ਕੇ ਬੈਠੇ ਹੁੰਦੇ ਨੇ ਉਹ ਤਮਾਸ਼ਾ ਦੇਖਦੇ ਨੇ ਕਿ ਹੋ ਕੀ ਰਿਹਾ ਹੈ ਇਸ ਕਰਕੇ ਅੱਜ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਹੈ ਔਰ ਪੰਜਾਬ ਦੇ ਵਿੱਚ ਇਮਰਜੈਂਸੀ ਵਰਗਾ ਹਾਲਾਤ ਹੈ ਤਾਂ ਮੈਂ ਇਹੀ ਕਹਾਂਗਾ ਇੱਕ ਟੋਕ ਟੋਕ ਰਾਘਵ ਚੱਡਾ ਜੀ ਨੂੰ ਸਾਹਮਣੇ ਆ ਕੇ ਇੱਕ ਵਾਰੀ ਟਿੱਪਣੀ ਜ਼ਰੂਰ ਕਰਨੀ ਚਾਹੀਦੀ ਹੈ ਬੋਲਣਾ ਜ਼ਰੂਰ ਚਾਹੀਦਾ ਹੈ ਕਿ ਇਹ ਮੁਕਦਮਾ ਕਿਸ ਤਰੀਕੇ ਦੇ ਨਾਲ ਹੋਇਆ ਤੇ ਇਹਦੇ ਵਿੱਚ ਜਮਾਨਤ ਕਿਸ ਤਰੀਕੇ ਦੇ ਨਾਲ ਮਿਲੀ ਕਿਉਂ ਕਿ ਇਹ ਜਨਤਾ ਦਾ ਹੱਕ ਹੈ ਨਾ ਜਿਹੜੇ ਹੁਕਮਰਾਨ ਹੁੰਦੇ ਨੇ ਮੰਨ ਲਓ ਕੋਈ ਪੰਜਾਬ ਦਾ ਮੁੱਖ ਮੰਤਰੀ ਹੈ ਕੋਈ ਮੰਤਰੀ ਹੈ ਜਾਂ ਕੋਈ ਵੀ ਹੈ ਉਹਨਾਂ ਦੀ ਵਫਾਦਾਰੀ ਪੰਜਾਬ ਦੇ ਪ੍ਰਤੀ ਹੋਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਦੇ ਪ੍ਰਤੀ ਹੋਣੀ ਚਾਹੀਦੀ ਹੈ ਲੇਕਿਨ ਇਸ ਵਫਾਦਾਰੀ ਤੋਂ ਪਰੇ हट ਕੇ ਜੇਕਰ ਕੋਈ ਰਾਜਨੀਤੀ ਹੋ ਰਹੀ ਹੈ ਤਾਂ ਉਸ ਦੀ ਨਿੰਦਾ ਹੋਣੀ ਚਾਹੀਦੀ ਹੈ ਹਰ ਪਾਸੇ ਉਸ ਦੀ ਨਿੰਦਾ ਹੋਣੀ ਚਾਹੀਦੀ ਹੈ ਮੈਂ ਹਮੇਸ਼ਾ ਦੇਖੋ ਪੰਜਾਬ ਦੇ ਹੱਕ ਸੱਚ ਦੀ ਗੱਲ ਕਰਦਾ। ਭਾਵੇਂ ਮੀਡੀਆ ਦੇ ਵਿੱਚ ਭਾਵੇਂ ਤੁਸੀਂ ਪੰਜਾਬ اسمبلی ਦੇ ਵਿੱਚ ਮੇਰੇ ਡਿਬੇਟ ਕੱਟ ਕੇ ਦੇਖਣਾ। ਹਮੇਸ਼ਾ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਹੱਕ ਸੱਚ ਦੀ ਗੱਲ ਕੀਤੀ ਹੈ। ਅੱਜ ਵੀ ਮੈਂ ਪੰਜਾਬੀਆਂ ਦੇ ਹੱਕ ਸੱਚ ਦੀ ਗੱਲ ਕਰਦਾ ਹਾਂ ਤੇ ਉਸ ਦੇ ਉੱਤੇ ਹਮੇਸ਼ਾ ਅਮਲ ਕਰਾਂਗਾ। ਦੁਬਾਰਾ ਮੈਂ ਕਹਾਂਗਾ ਕਿ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ। ਜੋ ਅਦਾਲਤੀ ਪ੍ਰਕਿਰਿਆ ਹੈ ਚਾਹੇ ਉਹ ਡਰੱਗਸ ਦੇ ਕੇਸ ਦੀ ਹੋਵੇ ਚਾਹੇ ਇਹ इनकम तो प्रॉपर्टी दी होगा। अदालती प्रक्रिया के उत्तर मैं टिप्पणी नहीं कराँगा लेकिन जो ऑर्डर आ गया ओपन है वैबसाइट पर है असं उत्ते जरूर टिप्पणी कर सकते हैं आ भी देखो यह दो फरवरी मैंने दो दिन पहलों का ऑर्डर है यह दस अठ दो हज़ार बई का ऑर्डर है ड्रग्स केस का ऑर्डर है तो मैं हमेशा देखो जो सच्चाई है सच्चाई बोलना है और मैं यही कह कि जो पंजाब है बॉडर का स्टेट है क्या जाता सी रंगला पंजाब हाँ मुख्यमंत्री साहब ने फोटो हर पास कोई कंध उन्होंने नहीं छी है कोई बस भी नहीं छीना कोई खंबा बिजली का पोल है उधर भी पंजाब तो रंगला हो गया तो मीडिया का भी एक कहो अस्सी तो नब्बे परसेंट मीडिया अच गुलाम बन के बैठा हुआ है पंजाब की जो आज की बदहाली है उसका जिम्मेवार मीडिया भी है तो जो बोलता है जिखता है वधीकी के खिलाफ उसके खिलाफ कोई ना कोई कार्रवाई हो जाती है लेकिन यह इमरजेंसी कदों तक चलूगी ਬਹੁਤ ਦਿਨ ਤੱਕ ਇਹ ਮਰਜੈਂਸੀ ਨਹੀਂ ਚੱਲੀ ਹੈ ਤੇ ਕਿਸੇ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਸੱਤਾ ਹਮੇਸ਼ਾ ਨਹੀਂ ਰਹਦੀ ਨਹੀਂ ਰਹੀ ਹੈ ਤੁਸੀਂ ਆਰਟਲੀ ਪੁੱਤਰ ਦੇ ਨੰਦ ਵੰਸ ਤੋਂ ਹੀ ਦੇਖ ਲਓ ਮੋਰਜ ਸਮਰਾਜ ਜਿੱਦੋਂ ਸਥਾਪਨਾ ਹੋਈ ਸੀਗੀ ਤਾਂ ਇਤਿਹਾਸ ਕਹ ਰਿਹਾ ਹੈ ਕਿ ਹਮੇਸ਼ਾ ਸੱਤਾ ਦੀ ਬਾਗਡੋਰ ਕਿਸੇ ਇੱਕ ਹੱਥ ਦੇ ਵਿੱਚ ਨਹੀਂ ਰਹਿਆ ਤਾਂ ਹਮੇਸ਼ਾ ਰੱਬ ਨੂੰ ਨਹੀਂ ਪੁੱਜਣਾ ਚਾਹੀਦਾ ਮੈਂ ਇਹ ਕਹਾਂਗਾ ਕਿ ਲੋਕਾਂ ਨੂੰ ਜਿਨ੍ਹਾਂ ਦੇ ਹੱਥ ਦੇ ਵਿੱਚ ਤਾਕਤ ਹੈ ਉਹਨਾਂ ਨੂੰ ਮੈਂ ਇਹ ਕਹਾਂਗਾ ਕਿ ਤੁਸੀਂ ਰੱਬ ਨੂੰ ਨਾ ਪੁੱਜੋ ਠੀਕ ਹੈ ਤੇ ਜੋ ਕੇਸ ਹੈ ਡਰੱਗਸ ਦਾ ਜੇਕਰ ਤੁਸੀਂ ਕਰ ਸਕਦੇ ਹੋ ਤਾਂ ਡਰੱਗਸ ਦੇ ਕੇਸ ਦੇ ਵਿੱਚ ਤੁਸੀਂ ਮਹੀਨਾ ਹੋਰ ਲੈ ਲਓ 4 ਸਾਲ ਤਾਂ ਬੀਤ ਗਏ ਜੋ ਕਰਨਾ ਹੈ ਡਰੱਗਸ ਦੇ ਕੇਸ ਦੇ ਵਿੱਚ ਇੱਕ ਵਾਰੀ ਕਰਕੇ ਤੁਸੀਂ ਦਿਖਾ ਦਿਓ ਠੀਕ ਹੈ ਦੁਬਾਰਾ ਕਹਾਂਗਾ ਕਿਉਂਕਿ ਵਿਕਰਮ ਮਜੀਠੀਆ ਨੂੰ ਪੰਜਾਬ ਦੇ ਵਿੱਚ ਕੋਈ ਹਮਦਰਦੀ ਕੋਈ ਸਿੰਪੈਥੀ ਨਹੀਂ ਹੈ ਕਿਉਂਕਿ ਅਨਿਆਇ ਅਤਿਆਚਾਰ ਬਹੁਤ ਹੋਏ ਨੇ ਉਹਨਾਂ ਦੇ ਟਾਈਮ ਲੇਕਿਨ ਇਹ ਵੀ ਇੱਕ ਸੋਸ਼ੀਅਲ ਗੱਲ ਹੈ ਕਿ ਜੋ ਕਰਨ ਵਾਲੇ ਲੋਕ ਨੇ ਕਰਾਉਣ ਵਾਲੇ ਲੋਕ ਨੇ ਤੇ ਸਾਰੇ ਲੋਕ ਅੱਜ ਮਾਨ ਸਾਹਿਬ ਦੇ ਸਰਕਾਰ ਦੇ ਬਹੁਤ ਨਜ਼ਦੀਕ ਪਹੁੰਚ ਗਏ ਨੇ ਤੇ ਮਾਨ ਸਾਹਿਬ ਦੇ ਵੀ ਕਾਫੀ ਲੋਕ ਨੇ ਨਜ਼ਦੀਕ ਨੇ ਤੇ ਉਹ ਲੋਕ ਚੰਗੇ ਹੋ ਗਏ ਏ ਮਾਰੇ ਹੋ ਗਏ ਇਹ ਮੈਂ ਕਹਾਂਗਾ ਕਿ ਦੇਖੋ ਅੱਜ ਹਰ ਪਾਸੇ ट्रांजिशन ਦਿਖ ਰਿਹਾ ਹੈ ਇੱਕ ਸੰਕਰਮਣ ਕਾਲ ਦਿਖ ਰਿਹਾ ਹੈ ਲੋਕਾਂ ਨੂੰ ਕੁਝ ਵੀ ਪਤਾ ਨਹੀਂ چل ਰਿਹਾ ਕਿ ਸੱਚਾਈ ਕੀ ਹੈ ਲੇਕਿਨ ਅਸੀਂ ਆਪਣੀ ਜਿਮੇਵਾਰੀ ਜ਼ਰੂਰ ਪੂਰੀ ਕਰਾਂਗੇ ਔਰ ਜਸ ਤਰੀਕੇ ਦੇ ਨਾਲ ਜੋ ਵੀ ਹੋ ਸਕਦਾ ਹੈ ਜਸ ਕੈਪੈਸਿਟੀ ਦੇ ਵਿੱਚ ਵੀ ਜਨਤਾ ਸਾਨੂੰ ਰੱਖੇਗੀ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ